ਸੁਖਮਨੀ ਸਾਹਿਬ ਵਿੱਚ ਪੰਕਤੀ ਆਉਂਦੀ ਹੈ, ਜਿਵੇਂ ਅਸੀਂ ਦੇਖ ਸਕਦੇ ਹਾਂ, ਅੱਜ ਕੱਲ੍ਹ ਕਿਸੇ ਵੀ ਇਨਸਾਨ ਨਾਲ ਰਿਸ਼ਤਾ ਜੋੜਨ ਤੋਂ ਪਹਿਲਾਂ ਅਸੀਂ ਸਿਰਫ ਧਨ, ਦੌਲਤ, ਜ਼ਮੀਨ ਵੇਖਦੇ ਹਾਂ, ਫਿਰ ਉਸ ਨਾਲ ਰਿਸ਼ਤਾ ਜੋੜਦੇ ਹਾਂ, ਜੋ ਕਿ ਤਮੋ ਗੁਣ ਤੋਂ ਵੱਧ ਕੇ ਕੁਝ ਨਹੀਂ ਦਿੰਦਾ। ਮਹਾਰਾਜ ਕਹਿੰਦੇ ਹਨ, ਕਿਣਕਾ ਇੱਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਜਿਸ ਮਨੁੱਖ ਦੇ ਅੰਦਰ ਮੈਂ ਆਪਣਾ ਕਿਣਕਾ ਕੁ ਨਾਮ ਵੀ ਵਸਾ ਦਿੱਤਾ, ਉਹ ਇਸ ਜਗਤ ਦੀ ਮੋਹ ਮਾਇਆ ਤੋਂ ਨਿਕਲ ਜਾਂਦਾ ਹੈ। ਫਿਰ ਉਸ ਦੀ ਵਡਿਆਈ ਬਿਆਨ ਨਹੀਂ ਹੋ ਸਕਦੀ। ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਇਸ ਲਈ ਤੂੰ ਧਨ ਦੌਲਤ ਨਾ ਦੇਖ, ਸੰਗਤ ਐਸੇ ਇਨਸਾਨ ਦੀ ਕਰ ਜੋ ਕੇਵਲ ਨਾਮ ਬਾਣੀ ਪਰਮਾਤਮਾ ਦੇ ਚਾਹਵਾਨ ਹੋਣ। ਐਸੇ ਸੰਗੀ ਦਾ ਮੇਲ ਤੁਹਾਨੂੰ ਇਸ ਦੁਨੀਆ ਦੇ ਨਰਕ ਵਿੱਚੋਂ ਬਚਾ ਲਵੇਗਾ। ਧਨ, ਦੌਲਤ, ਹੁਸਨ, ਇਹ ਦੇਖ ਕੇ ਰਿਸ਼ਤਾ ਜੋੜਿਆ ਕਦੇ ਨਹੀਂ ਨਿਭਿਆ, ਨਾ ਨਿਭੇਗਾ। ਇਸ ਪੰਕਤੀ ਨੂੰ ਤੁਸੀਂ ਕਿਸੇ ਵੀ ਰਿਸ਼ਤੇ ਨਾਲ ਜੋੜ ਸਕਦੇ ਹੋ। ਕਿਸੇ ਸਾਧੂ ਸੰਤ ਦਾ ਮੇਲ ਲਾ ਲਓ, ਚਾਹੇ ਆਪਣੇ ਸਗੀ ਸੱਜਣ ਦਾ, ਪਰ ਸੰਗਤ ਜੀ, ਪਾਰ ਉਤਾਰਾ ਸੰਗਤ ਕਰਕੇ ਹੀ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।